ਇਹ ਹੈ ਦੋਸਤੋ ਆਪਣਾ ਢਾਈ ਮੀਟਰ ਕੱਪੜਾ ਸਲਵਾਰ ਦਾ, ਜਿੱਥੋਂ ਕਿ ਤੁਹਾਨੂੰ ਅਸੀਂ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਲਵਾਰ ਦੀ ਕਟਿੰਗ ਕਰਨ ਬਾਰੇ ਦੱਸਾਂਗੇ। ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ B Boutique YouTube channel ਤੇ। ਅੱਜ ਤੁਹਾਡੇ ਲਈ ਸਪੈਸ਼ਲ ਕਲਾਸ ਅਸੀਂ ਸਲਵਾਰ ਦੀ ਕਟਿੰਗ ਦੇ ਉੱਤੇ ਲੈ ਕੇ ਆਏ ਹਾਂ। ਜਿਨ੍ਹਾਂ ਮੇਰੀਆਂ ਭੈਣਾਂ ਨੇ ਹੁਣ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਤਾਂ ਕਿ ਜੋ ਨਵੀਆਂ ਵੀਡੀਓ ਸਿਲਾਈ ਦੀਆਂ ਆਉਂਦੀਆਂ ਆਉਣਗੀਆਂ ਉਹ ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਚਲੋ ਸ਼ੁਰੂ ਕਰਦੇ ਹਾਂ ਵੀਡੀਓ। ਦੋਸਤੋ, ਇਹ ਆਪਣੀ ਸਲਵਾਰ ਦਾ ਨਾਪ, ਇਹ ਆਪਾਂ ਨੂੰ ਤਿੰਨ ਚੀਜ਼ਾਂ ਦੀ ਲੋੜ ਆ ਸਲਵਾਰ ਦੇ ਨਾਪ ਵਾਸਤੇ। ਜਿਵੇਂ ਆਪਣੀ ਸਲਵਾਰ ਦੀ ਲੈਂਥ ਹੈਗੀ ਆ, ਵੀ ਜਿਵੇਂ ਆਪਾਂ ਲੰਬਾਈ ਕਹਿ ਸਕਦੇ ਹਾਂ, ਉਹ ਹੈਗੀ ਚੌਂਤੀ ਇੰਚ। ਮੈਂ ਤੁਹਾਨੂੰ ਇਹਦਾ ਵੀ ਇੱਕ ਫਾਰਮੂਲਾ ਦੱਸੂੰਗੀ। ਜਿਹੜੇ ਆਪਾਂ ਨੇ ਪਹਿਲਾਂ ਪੱਲੇ ਲਾਉਣੇ ਨੇ, ਆਪਾਂ ਪੱਲੇ ਵੀ ਕਹਿੰਦੇ ਆਪਾਂ ਗੋਡੇ ਵੀ ਕਹਿ ਦਿੰਦੇ ਆ, ਉਹਨਾਂ ਦੀ ਕਟਿੰਗ ਕਰਨੀ ਵੀ ਉਹ ਆਪਾਂ ਨੇ ਕਿੰਨੇ ਇੰਚ ਦੀ ਕਰਨੀ ਆ, ਕਿਉਂਕਿ ਇਹ ਚੌਂਤੀ ਇੰਚ ਐਵੇਂ ਆ ਵੀ ਇਹਦੇ ਵਿੱਚ ਬੈਲਟ ਦੀ ਵੀ ਨਾਪ ਆਇਆ ਹੋਇਆ, ਤਾਂ ਪੂਰੀ ਸਲਵਾਰ ਆਪਣੀ ਤਿਆਰ ਆ ਚੌਂਤੀ ਇੰਚ। ਜਿਵੇਂ ਕਿ ਆਪਣੀ ਚੌਂਤੀ ਇੰਚ ਸਲਵਾਰ ਆ, ਉਹਦੇ ਵਿੱਚ ਆਪਾਂ ਇੱਕ ਇੰਚ ਪਲੱਸ ਕਰਨਾ, ਆਪਣਾ ਪੈਂਤੀ ਇੰਚ ਹੋ ਗਿਆ। ਪੈਂਤੀ ਇੰਚ ਦੇ ਵਿੱਚ ਆਪਾਂ ਨੇ ਕਿੰਨੇ ਇੰਚ ਦੀ ਬੈਲਟ ਪਾਉਣੀ ਆ? ਕਈ ਮੇਰੀ ਭੈਣਾਂ ਦੀ ਪੰਜ ਇੰਚ ਦੀ ਹੁੰਦੀ ਆ, ਕਈਆਂ ਦੀ ਚਾਰ ਇੰਚ ਦੀ ਹੁੰਦੀ ਆ। ਜਿੰਨੀ ਆਪਾਂ ਬੈਲਟ ਪਾਉਣੇ ਆ ਉਹਦੇ ਵਿੱਚ ਚਾਰ ਇੰਚ ਆਪਾਂ, ਜਿਵੇਂ ਆਪਾਂ ਇਹਨਾਂ ਦੀ ਚਾਰ ਇੰਚ ਬੈਲਟ ਪਾਉਣੀ ਆ ਤੇ ਚਾਰ ਇੰਚ ਹੀ ਆਪਾਂ ਮਾਈਨਸ ਕਰਾਂਗੇ। ਮਾਈਨਸ ਕਰਨ ਤੋਂ ਬਾਅਦ ਆਪਣੇ ਇਕੱਤੀ ਇੰਚ ਰਹਿ ਗਏ। ਜਿਹੜੇ ਕਿ ਆਪਣੇ ਪੱਲੇ ਕੱਟਣੇ ਨੇ ਨਾ, ਉਹ ਆਪਾਂ ਇਕੱਤੀ ਇੰਚ ਕੱਟਾਂਗੇ। ਜਿਹੜਾ ਹੁਣ ਤੁਸੀਂ ਕਹੋਗੇ ਵੀ ਆਪਣੇ ਇੱਕ ਇੰਚ ਪਲੱਸ ਕਾਹਦੇ ਵਾਸਤੇ ਕੀਤਾ, ਇਹ ਆਪਾਂ ਨੇ ਇੱਕ ਇੰਚ ਪਲੱਸ ਵੀ ਉਹਦੇ ਵਾਸਤੇ ਕੀਤਾ, ਜੋ ਆਪਾਂ ਪੱਲਿਆਂ ਦੀ ਕਟਿੰਗ ਇਕੱਤੀ ਇੰਚ ਕਰਾਂਗੇ, ਇਹ ਤੀਹ ਤਿਆਰ ਰਹਿ ਜਾਣਗੇ। ਚਾਰ ਇੰਚ ਦੀ ਬੈਲਟ ਪਾ ਕੇ ਚੌਂਤੀ ਇੰਚ ਦੀ ਆਪਣੀ ਸਲਵਾਰ ਤਿਆਰ ਹੋ ਜੂਗੀ। ਵੀ ਅੱਧਾ ਇੰਚ ਤਾਂ ਮੂਹਰੀਆਂ ਦੇ ਵਿੱਚ ਸਿਲਾਈ 'ਚ ਆ ਜੂ ਤੇ ਅੱਧਾ ਇੰਚ ਆਪਣਾ ਨੀਚ ਉੱਪਰ ਬਲਾਂ ਦੇ ਵਿੱਚ ਆ ਜੂਗਾ। ਚਲੋ ਆਪਾਂ ਸਲਵਾਰ ਦੀ ਕਟਿੰਗ ਸ਼ੁਰੂ ਕਰਦੇ ਹਾਂ। ਜੋ ਪਾਸਾ ਆਪਣਾ ਸਿੱਧਾ ਹੋਵੇ ਨਾ, ਆਪਾਂ ਉਹਦੇ ਸਿੱਧੇ ਪਾਸੇ ਆਪਾਂ ਪਹਿਲਾਂ ਹੀ ਨਿਸ਼ਾਨੀਆਂ ਲਾ ਲਵਾਂਗੇ। ਜਿਵੇਂ ਆਪਣੇ ਪਹਿਲਾਂ ਸਿੱਧਾ ਪਾਸਾ, ਆਪਾਂ ਇਹ ਸਿੱਧੇ ਪਾਸੇ ਨਿਸ਼ਾਨੀਆਂ ਲਾ ਲੈਣੀਆਂ ਨੇ, ਜਦੋਂ ਕਿ ਆਪਾਂ ਸਲਵਾਰ ਦੀ ਸਿਲਾਈ ਕਰਾਂਗੇ ਨਾ, ਉਹਦੇ ਵਿੱਚ ਆਪਾਂ ਨੂੰ ਔਖਾ ਨਹੀਂ ਲੱਗਣਾ ਹੈਗਾ। ਨਹੀਂ ਕਈ ਵਾਰ ਨਾ ਆਪਾਂ ਸਲ ਪੱਲੇ ਆਪਣੇ ਗਲਤ ਨਾ ਨਾ ਜੁੜ ਜਾਣ, ਉਹਦੇ ਕਰਕੇ ਆਪਾਂ ਨੂੰ ਪਹਿਲਾਂ ਹੀ ਨਿਸ਼ਾਨੀ ਲਾ ਲਓ। ਸਭ ਤੋਂ ਪਹਿਲਾਂ ਆਪਾਂ ਕਾਨ ਦੇਖ ਲਵਾਂਗੇ ਵੀ ਆਪਣੀ ਥੋੜ੍ਹਾ ਮੋਟਾ ਕਾਨ ਤਾਂ ਨਹੀਂ ਆਉਂਦਾ ਹੈਗਾ, ਤੇ ਆਪਾਂ ਇਸ ਤਰ੍ਹਾਂ ਫੱਟੇ ਦੇ ਉੱਤੇ ਰੱਖ ਕੇ, ਫੱਟਾ ਰੱਖ ਕੇ ਆਪਾਂ ਕਾਨ ਕੱਢਾਂਗੇ, ਜਿਵੇਂ ਕਿ ਆਪਾਂ ਨੂੰ ਵੀ ਨਿਸ਼ਾਨੀ ਲਾ ਲਈ।
ਹੁਣ ਆਪਾਂ ਇਕੱਤੀ ਇੰਚ ਦੇ ਪੱਲੇ ਲਾਹਾਂਗੇ, ਇਕੱਤੀ ਇੰਚ। ਫਿਰ ਆਪਾਂ ਫੱਟੇ ਨਾਲ ਐਵੇਂ ਨਿਸ਼ਾਨੀ ਲਾ ਲਵਾਂਗੇ। ਹੁਣ ਜਿਵੇਂ ਕਿ ਆਪਣੇ ਕਈਆਂ ਦੇ ਆਪਣੇ ਜਿਵੇਂ ਵੀ ਪੱਟਾਂ ਦੀ ਮਤਲਬ ਵੀ ਪੱਲਿਆਂ ਦੀ ਚੌੜਾਈ ਹੁੰਦੀ ਹੈ ਜਿਹੜੀ ਵੀ ਆਪਾਂ ਕਈਆਂ ਦੀ ਤੇਰਾਂ ਇੰਚ, ਕਈਆਂ ਦੀ ਚੌਦਾਂ ਇੰਚ, ਬਾਰਾਂ ਇੰਚ ਕਟਿੰਗ ਕਰਦੇ ਆ। ਆਪਾਂ ਇਹਨਾਂ ਦੀ ਤੇਰਾਂ ਇੰਚ ਕਟਿੰਗ ਕਰਨੀ ਆ। ਜਦੋਂ ਵੀ ਆਪਾਂ ਨਾ ਐਵੇਂ ਪੱਲਿਆਂ ਦੀ ਲੰਬਾਈ ਦੀ ਵੀ ਨਿਸ਼ਾਨੀ ਲਾ ਲਓ ਤੇ ਚੌੜਾਈ ਵੀ ਮਿਣ ਲਓ ਵੀ ਆਪਣੀ ਚੌੜਾਈ ਤੇਰਾਂ ਇੰਚ, ਬਾਰਾਂ ਇੰਚ ਜੋ ਜਿੰਨੀ ਵੀ ਰੱਖਣੀ ਆ। ਉਸ ਤੋਂ ਬਾਅਦ ਸਾਢੇ ਸੱਤ ਇੰਚ ਰਹਿ ਗਿਆ। ਇਹ ਆਪਣਾ ਬੈਲਟ ਲਈ ਕੱਪੜਾ ਬਿਲਕੁਲ ਸਹੀ ਹੈ। ਜਿਵੇਂ ਕਿ ਆਪਾਂ ਨੇ ਪੱਲਿਆਂ ਦੀ ਕਟਿੰਗ ਕਰ ਲਈ, ਇਹਨੂੰ ਆਪਾਂ ਇੱਕ ਸਾਈਡ ਤੇ ਰੱਖ ਦੇਵਾਂਗੇ ਤੇ ਹੁਣ ਆਪਾਂ ਬੈਲਟ ਦੀ ਕਟਿੰਗ ਕਰਾਂਗੇ। ਜਿਵੇਂ ਬੈਲਟ ਇਹਨਾਂ ਦੀ ਆਪਾਂ ਇਹਨਾਂ ਦੀ ਸਾਢੇ ਪੱਚੀ ਇੰਚ ਦੀ ਕਟਿੰਗ ਕਰਾਂਗੇ। ਇਹਨਾਂ ਦੇ ਵਿੱਚ ਸਿਲਾਈ ਦਾ ਵੀ ਰੱਖਿਆ ਆਪਾਂ ਨੇ। ਇਹ ਸੀਗੀ ਆਪਣੀ ਬੈਲਟ ਦੀ ਕਟਿੰਗ। ਇਹ ਆਪਾਂ ਨੇ ਹੁਣ ਆਪਣੇ ਬੈਲਟ ਦੀ ਕਟਿੰਗ ਕਰ ਲਈ, ਆਪਣੇ ਸਲਵਾਰ ਦੇ ਪੱਲੇ ਵੀ ਕੱਟ ਲਏ ਤੇ ਬੈਲਟ ਵੀ ਕੱਟ ਲਈ। ਤੇ ਹੁਣ ਆਪਾਂ ਸਲਵਾਰ ਦੇ ਕੁੰਦੇ ਕੱਟਾਂਗੇ, ਕੁੰਦਿਆਂ ਦੀ ਕਟਿੰਗ ਕਰਾਂਗੇ। ਹੁਣ ਆਪਾਂ ਸਲਵਾਰ ਨੂੰ ਬਿਲਕੁਲ ਸੈੱਟ ਕਰ ਲਾਂਗੇ। ਇਹਦੇ ਵਿੱਚੋਂ ਹੀ ਆਪਾਂ ਨੂੰ ਪੌਂਚੇ ਦੇ ਨੀਚੇ ਲਾਉਣ ਵਾਸਤੇ ਕੱਪੜਾ ਨਿਕਲਿਆ ਹੋਊਗਾ।
ਇਸ ਤਰ੍ਹਾਂ ਸਾਰਾ ਕੱਪੜੇ ਨੂੰ ਬਿਲਕੁਲ ਸੈੱਟ ਕਰ ਲਓ। ਦੋਸਤੋ, ਇਹ ਆਪਣੇ ਕੁੰਦਿਆਂ ਦੀ ਨਿਸ਼ਾਨੀਆਂ ਲਾਈਆਂ ਨੇ। ਇਹ ਆਪਣੇ ਇਕੱਤੀ ਇੰਚ, ਇੱਥੋਂ ਆਪਣੇ ਇਕੱਤੀ ਇੰਚ ਦੀ ਨਿਸ਼ਾਨੀ ਲਾਈ ਆ ਤੇ ਅੱਗੇ ਆਪਣਾ ਕੱਪੜਾ ਬਚ ਗਿਆ ਸਾਢੇ ਛੇ ਇੰਚ, ਸਾਢੇ ਛੇ ਇੰਚ ਆਪਣਾ ਕੱਪੜਾ ਬਚਿਆ ਹੋਇਆ। ਤੇ ਦੂਜੀ ਸਾਈਡ ਤੋਂ ਵੀ ਆਪਣੇ ਇਸ ਤਰ੍ਹਾਂ ਨਿਸ਼ਾਨੀ ਲਾ ਕੇ ਤੇ ਮੈਂ ਆਪਣੀ ਸਿੱਧੀ ਨਿਸ਼ਾਨੀ ਲਾ ਲੈਣੀ ਆ। ਤੇ ਆਪਣੇ ਢਾਈ ਇੰਚ ਕੱਪੜਾ ਦਿੱਤਾ ਸੀ ਤੇ ਪੌਂਚਿਆਂ ਵਾਸਤੇ। ਤੇ ਹੁਣ ਆਪਾਂ ਇਹਦੀ ਕਟਿੰਗ ਕਰਕੇ ਤੁਹਾਨੂੰ ਦੱਸਾਂਗੇ ਵੀ ਝੋਲੀ ਆਪਾਂ ਨੇ ਕਿਸ ਤਰ੍ਹਾਂ ਵਿੱਚੋਂ ਕੱਢਣੀ ਆ। ਹੁਣ ਬਿਲਕੁਲ ਕੁੰਦਿਆਂ ਨੂੰ ਇਸ ਤਰ੍ਹਾਂ ਸੈੱਟ ਕਰਕੇ ਨਾ ਤੇ ਕੁੰਦਿਆਂ ਦੇ ਉੱਪਰ ਕੁੰਦਾ ਰੱਖ ਕੇ ਆਪਾਂ ਤੁਹਾਨੂੰ ਝੋਲੀ ਦੀ ਨਿਸ਼ਾਨੀ ਲਾਉਣ ਬਾਰੇ ਦੱਸਾਂਗੇ ਵੀ ਆਪਾਂ ਵਿੱਚੋਂ ਝੋਲੀ ਕਿਵੇਂ ਕੱਢਣੀ ਆ। ਇਹ ਆਪਣੇ ਕੁੰਦਿਆਂ ਦੀ ਜਿਨ੍ਹਾਂ ਦੀ ਆਪਣੇ ਕਟਿੰਗ ਕੀਤੀ ਸੀਗੀ, ਇਹ ਕੁੰਦਿਆਂ ਨੂੰ ਬਿਲਕੁਲ ਸੈੱਟ ਕਰਕੇ ਰੱਖ ਲਓ। ਜਿਵੇਂ ਕਿ ਦੇਖੋ, ਦੋ ਕੁੰਦੇ ਆ ਹੋ ਗਈ ਤੇ ਦੋ ਆ ਸੀਗੇ, ਇਹ ਚਾਰ ਕੁੰਦੇ ਹੋ ਗਏ ਆਪਣੇ। ਜਿਵੇਂ ਕਿ ਆਪਣੀ ਇੱਥੋਂ ਝੋਲੀ ਘੱਟ ਕੱਪੜਾ ਰਹਿ ਗਿਆ ਸੀਗਾ, ਵੀ ਆਪਣੇ ਵਿੱਚੋਂ ਝੋਲੀ ਕਿਵੇਂ ਕਟਿੰਗ ਕਰਨੀ ਆ ਉਹਦੇ ਬਾਰੇ ਆਪਾਂ ਤੁਹਾਨੂੰ ਦੱਸਾਂਗੇ। ਜਿਵੇਂ ਕਿ ਆਪਾਂ ਨੇ ਝੋਲੀ ਦੀ ਕਟਿੰਗ ਕਰਨੀ ਆ, ਆਪਣੀ ਝੋਲੀ ਕੱਟਣੀ ਸਾਢੇ ਦਸ ਇੰਚ ਦੀ। ਇਸ ਤਰ੍ਹਾਂ ਨਿਸ਼ਾਨੀ ਲਾ ਲਓ, ਨਿਸ਼ਾਨੀ ਲਾ ਕੇ ਇਸ ਤਰ੍ਹਾਂ ਕਟਿੰਗ ਕਰ ਲਓ। ਇਹ ਆਪਣੀ ਝੋਲੀ ਦੀ ਕਟਿੰਗ ਹੋ ਗਈ ਬਿਲਕੁਲ। ਆ ਦੇਖੋ, ਇੰਨਾ ਕੱਪੜਾ ਜਿਹੜਾ ਆਪਣਾ, ਇਹ ਵੀ ਕੱਪੜਾ ਹੈਗਾ ਆਪਣਾ ਤੇਤੀ ਇੰਚ ਰਹਿ ਗਿਆ ਮਗਰ। ਤੇਤੀ ਇੰਚ ਦੇ ਵਿੱਚ ਆਪਣੀ ਬਹੁਤ ਸੋਹਣੀ ਭਾਰੀ ਸਲਵਾਰ ਬਣੂਗੀ ਬਲ ਪਾ ਕੇ। ਉਹ ਵੀ ਤੁਹਾਨੂੰ ਅਸੀਂ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ ਵੀ ਬਲ ਆਪਾਂ ਨੇ ਕਿਵੇਂ ਪਾਉਣੇ ਨੇ। ਜਿਹੜੀ ਨਾ ਕੱਪੜੇ ਦੇ ਵੀ ਆਪਣਾ ਬਿਲਕੁਲ ਸੈੱਟ ਕਰਕੇ ਰੱਖਿਆ ਸੀ ਕੁੰਦਿਆਂ ਦਾ ਕੱਪੜਾ, ਵੀ ਆਪਣੀ ਨਾ ਇੱਥੋਂ ਵਾਧ ਘੱਟ ਨਿਕਲ ਜਾਂਦੀ ਆ, ਤੇ ਇਹਨੂੰ ਵਾਧ ਘੱਟ ਨੂੰ ਹੁਣੀ ਕਟਿੰਗ ਕਰ ਦੋ ਵੀ ਫਿਰ ਜਦੋਂ ਆਪਾਂ ਸਿਲਾਈ ਕਰਦੇ ਆ ਨਾ, ਕਈ ਵਾਰ ਇੱਕ ਕੁੰਦਾ ਵੱਧ ਜਾਂਦਾ ਤੇ ਕਈ ਵਾਰ ਘੱਟ ਜਾਂਦਾ, ਤੇ ਉਹਦੀ ਸੈਟਿੰਗ ਸਿਲਾਈ ਬਿਲਕੁਲ ਸਹੀ ਨਹੀਂ ਵੱਜਦੀ ਹੁੰਦੀ। ਜਦੋਂ ਆਪਾਂ ਇਹਦੀ ਕਟਿੰਗ ਕਰ ਲੈਂਦੇ ਆ ਤੇ ਫਿਰ ਸਿਲਾਈ ਬਿਲਕੁਲ ਸਹੀ ਵੱਜਦੀ ਆ। ਇਹ ਆਪਣੇ ਕੁੰਦੇ ਹੋ ਗਏ ਚਾਰ। ਇਹ ਆਪਣੇ ਪੱਲੇ ਹੋ ਗਈ ਤੇ ਆਪਣੀ ਬੈਲਟ ਦੀ ਕਟਿੰਗ ਹੋ ਗਈ। ਤੇ ਜਿਹੜਾ ਕੱਪੜਾ ਆਪਣਾ ਬਚ ਗਿਆ, ਇਹਦੇ ਵਿੱਚੋਂ ਹੀ ਆਪਾਂ ਮੂਹਰੇ ਨੀਚੇ ਕੱਪੜਾ ਲਾਵਾਂਗੇ। ਇਹ ਆਪਣੀ ਹੈਗੀ ਦੀ ਸਲਵਾਰ ਦੀ ਕਟਿੰਗ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਕਲਾਸ ਪਸੰਦ ਆਈ ਹੋਵੇਗੀ। ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅੱਗੇ ਹੋਰ ਵੀ ਅਸੀਂ ਤੁਹਾਡੇ ਲਈ ਸੋਹਣੀਆਂ ਤੇ ਨਵੀਆਂ ਸਿਲਾਈ ਦੀਆਂ ਵੀਡੀਓ ਲਿਆਉਂਦੇ ਰਵਾਂਗੇ। ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।